ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ ਆ ਗਿਆ ਜੀ ਆਪਣਾ ਫੋਰਮੈਨ, ਵੇਖੋ ਮਿਲ ਲਓ ਫੋਰਮੈਨ ਨੂੰ। ਕਰਨ ਲੱਗੇ ਰਾਣੀ ਦੀ ਰਿਪੇਅਰ, ਕੱਢਣ ਲੱਗੇ ਉਹਨੂੰ ਆ ਟਰਾਲਾ ਕਰਕੇ ਪਰੇ, ਉਹਦੀ ਲਾਉਨੇ ਆ ਤਰਪਾਲ ਤੇ ਆਹ ਲੱਗੀ ਅੰਦਰ ਰਿਪੇਅਰ ਹੋ ਗਏ। ਆ ਗਏ ਨੇ ਫੋਰਮੈਨ, ਉਹ ਤੁਹਾਨੂੰ ਰੋਜ਼ ਵੀਡੀਓ ਪਾਇਆ ਕਰਾਂਗੇ। ਲਾ ਦੋ ਲਾ ਦੋ ਤਰਪਾਲ, ਮਿੰਟ ਲਾਓ। ਕੱਢ ਦੇਣ ਲੱਗੇ ਰਾਣੀ ਬਾਹਰ। ਵੇਖਿਓ ਰਾਣੀ ਘੁਮਾਉਂਦੇ ਤੁਹਾਨੂੰ ਆਉਂਦੇ ਆ। ਕਰਤੇ ਕਟਰ ਪਰਾਂ, ਹੁਣ ਰਾਣੀ ਦੀ ਕੱਢ ਕੇ ਵੀ ਕਰਦੇ ਸ਼ੁਰੂ, ਫੀਡਰ ਫਾਡਰ ਲਾਉਨੇ।
ਲਾਤੀ ਤਰਪਾਲ ਹੁਣ।
ਕਢਾਲੀ ਨਵੀਂ ਮਸ਼ੀਨ ਆ। ਏਦਾਂ ਨਵੀਆਂ ਗੱਡੀਆਂ ਲੋਕੀ ਕਢਾਉਂਦੇ, ਤਰਪਾਲ ਲਾਉਂਦੇ ਹੀ ਹਨਾ। ਚਲੋ ਥੋੜਾ ਫੋਰਮੈਨ ਨੂੰ ਟਿਕਾਣੇ ਲਾ ਦਈਏ।
ਕਿੱਧਰ ਲਾਈਏ? ਟਰਾਲੀ ਤੇ?
ਟਰਾਲੀ 'ਚ ਸੁੱਟ ਦਈਏ ਜੀ।
ਉਧਰੋਂ।
ਰਹਿਣ ਦੀ ਉੱਤੇ ਇਹਨੂੰ ਉੱਤੇ ਰਹਿਣ ਦੀ।
ਕੀ ਤਰਪਾਲ ਕਰਕੇ ਤੇ ਹੁਣ ਇਹ
ਕੋਠੇ ਤੇ ਚੜਾ
ਕੋਠੇ ਤੇ ਚੜਾ ਦੇਣੀ ਸਿੱਧੀ ਬਾਈ ਨੂੰ ਫੇਰ।
ਇਹਦੇ ਨਾਲ ਹੀ ਫੋਰਮੈਨ ਦਾ ਡਾਲਾ ਸੀ।
ਬਾਏ। ਬਾਈ ਇੱਥੇ ਸਿੱਧੀ ਲਿਆ ਕੇ ਬਾਏ ਕੰਪੈਨ ਟਰਾਲੀ ਇਹਦੇ ਥੱਲੇ ਖਿਲਾਰ ਕੇ ਸਿੱਧੀ ਇਹਦੇ ਉੱਤੇ ਚਾੜ ਦੇਣੀ। ਆ ਚਾੜਤੀ ਕੋਠੇ ਤੇ ਹੁਣ।
ਆ ਫੜਿਓ, ਭੱਜਿਓ। ਚਲ ਚੁੱਕੋ ਤੁਹਾਨੂੰ ਮੈਂ ਕੋਠੇ ਤੇ। ਲਾ ਲਓ। ਲੋ ਯਾਰ, ਚਲ ਬਸ ਹੋ ਗਈ ਕਰਮ ਵਾਲੀ ਸਟਾਰਟ, ਪਹਿਲੇ ਸਲਫ ਤੇ ਹੋ ਗਈ। ਬੈਟਰੀਆਂ ਨੇ ਬੜਾ ਖਪਾਇਆ ਏ, ਬੈਟਰੀਆਂ 'ਚ ਪਾਣੀ ਨਹੀਂ ਹੈਗਾ ਤੇ ਸੁੱਕੀਆਂ ਪਈਆਂ। ਹੁਣ ਦੂਜੀ ਮਸ਼ੀਨ ਦੀਆਂ ਕੱਢ ਕੇ ਬੈਟਰੀਆਂ ਇਹ 'ਚ ਰੱਖੀਆਂ, ਫਿਰ ਇਹਨੂੰ ਸਟਾਰਟ ਕੀਤਾ। ਸਟਾਰਟ ਤੇ ਲੈ ਵੀ ਇੱਕੋ ਮਾੜਾ ਜਿਹਾ ਹੀ ਸਲਫ ਲਿਆ ਤੇ ਸਟਾਰਟ ਹੋ ਗਿਆ। ਉਹ ਵੇਖੋ, ਦੂਜੀ ਮਸ਼ੀਨ ਦੀਆਂ ਬੈਟਰੀਆਂ ਰੱਖੀਆਂ ਦੋਵੇਂ ਇਹ 'ਚ ਤੇ ਫਿਰ ਇਹਨੂੰ ਸਟਾਰਟ ਕੀਤਾ ਕਰਮ ਵਾਲੀ ਨੂੰ। ਹੁਣ ਤੋਰਦੇ ਆ।
ਲੋ ਜੀ, ਕੱਢਣ ਲੱਗੇ ਆਂ ਬਾਹਰ ਕਰਮਾਂ ਵਾਲੀ, ਅੱਗੇ ਰਿਪੇਅਰ ਕਰਨਾ, ਫੀਡਰ ਫੂਡਰ ਲਾਵਾਂਗੇ।
ਹਾਂਜੀ, ਇੱਧਰ ਹੈਗੀ ਜਗ੍ਹਾ।
ਹਾਂ ਹਾਂ, ਬਹੁਤ ਆ, ਬਹੁਤ ਆ ਜਗ੍ਹਾ ਜਾਣ ਦੇ। ਬੈਟਰੀਆਂ ਹੀ ਬੈਟਰੀਆਂ ਪਿੱਛੇ ਖੜ ਜਾ।
ਹਾਂ ਠੀਕ ਹੈ ਬੰਦ। ਹਾਂ।
ਹੈਂ?